ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਬਹੁਤ ਸਾਰੀਆਂ ਭੈਣਾਂ ਦੇ ਹੈ ਨਾ ਫੋਨ ਆਏ ਵੀ ਤੁਸੀਂ ਵੀਡੀਓ ਕਿਉਂ ਨਹੀਂ ਬਣਾ ਰਹੇ, ਵੀਡੀਓ ਕਿਉਂ ਨਹੀਂ ਲਿਆ ਰਹੇ, ਕਿੰਨੇ ਦਿਨ ਹੋ ਗਏ ਆਈ ਨਹੀਂ ਵੀਡੀਓ। ਤੇ ਚਲੋ ਜੀ, ਅੱਜ ਫਿਰ ਸਾਉਣ ਭਾਦੋਂ ਦਾ ਮਹੀਨਾ ਹੈ, ਉਹਦੇ ਅਕੋਰਡਿੰਗਲੀ ਤੁਹਾਨੂੰ ਇੱਕ ਵੀਡੀਓ ਦੇਣ ਲੱਗੇ ਹਾਂ। I hope ਤੁਹਾਨੂੰ ਵਧੀਆ ਲੱਗੂਗੀ। ਤੇ ਉਸ ਤੋਂ ਪਹਿਲਾਂ ਰਸਮ ਅਨੁਸਾਰ ਸਾਰਿਆਂ ਲਈ ਅਰਦਾਸ ਹੈ ਕਿ ਸਾਰੇ ਗਰੁੱਪ ਮੈਂਬਰਸ ਨੂੰ ਜੋ ਜੋ ਵੀ ਮਨੋਕਾਮਨਾ ਹੈ ਸਾਰਿਆਂ ਦੀਆਂ ਪੂਰੀਆਂ ਹੋਣ ਤੇ ਜਿਨ੍ਹਾਂ ਦੇ ਬੱਚੇ ਨੇ ਉਹਨਾਂ ਨੂੰ ਸੁਮੱਤ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ ਪ੍ਰਮਾਤਮਾ, ਤੇ ਜਿਨ੍ਹਾਂ ਦੇ ਬੱਚੇ ਨਹੀਂ ਹੈ ਮਾਵਾਂ ਨੂੰ ਬੱਚੇ ਬਖਸ਼ੇ। ਠੀਕ ਹੈ ਜੀ, ਤੇ ਮਾਪਿਆਂ ਦੀ ਛਾਂ ਸਭ ਦੇ ਸਿਰਾਂ ਤੇ ਬਣੀ ਰਹੇ। ਤੇ ਲਓ ਜੀ, ਅੱਜ ਸਾਉਣ ਭਾਦੋਂ ਦਾ ਮਹੀਨਾ ਹੈ ਤੇ ਸਾਉਣ ਦੇ ਵਿੱਚ ਖੀਰ ਪੂੜੇ ਕਾਫੀ ਇੰਪੋਰਟੈਂਟ ਹੈ ਨਾ ਆਪਣੇ ਪੰਜਾਬ 'ਚ ਤਾਂ ਖਾਸ ਕਰਕੇ, ਵੈਸੇ ਤਾਂ ਆਲ ਓਵਰ ਹੀ ਹੈ ਬਟ ਆਪਣੇ ਬਹੁਤ ਜ਼ਿਆਦਾ ਹੈ। ਤੇ ਅੱਜ ਮੈਂ ਤੁਹਾਨੂੰ ਇੱਕ ਖੀਰ ਬਣਾਉਣ ਦੀ ਵੀਡੀਓ ਦੇਣ ਲੱਗੀ ਹਾਂ। ਮੈਂ ਇੱਕ ਵੀਡੀਓ ਦੇਖੀ ਸੀ ਜਿਸ 'ਚ ਬੰਦੇ ਨੇ ਬਹੁਤ ਦਾਅਵਾ ਕੀਤਾ ਸੀਗਾ ਕਿ ਇਹੋ ਜਿਹੀ ਖੀਰ ਤੁਸੀਂ ਪਹਿਲਾਂ ਕਦੇ ਨਹੀਂ ਖਾਧੀ ਹੋਣੀ, ਤੇ ਉਹਨੇ ਸੌਖੇ ਤਰੀਕੇ ਨਾਲ ਬਣਾਉਣੀ ਸਿਖਾਈ ਸੀ। ਤੇ ਫਿਰ ਮੈਂ ਸੋਚਿਆ ਵੀ ਨਾਲੇ ਤਾਂ ਬਣਾ ਕੇ ਦੇਖਦੀ ਹਾਂ ਤੇ ਨਾਲੇ ਤੁਹਾਨੂੰ ਰਿਜ਼ਲਟ ਦਊਂਗੀ, ਤੇ ਫਿਰ ਤੁਸੀਂ ਬਣਾਇਓ। ਉਦੋਂ ਬਾਅਦ ਮੈਂ ਤੁਹਾਡਾ ਕੰਮ ਕਰ ਦਿੰਦੀ ਹਾਂ, ਮੈਂ ਟੈਸਟ ਕਰਕੇ ਦੱਸ ਦਿੰਦੀ ਹਾਂ ਕਿ ਉਹ ਗੱਲ 'ਚ ਕਿੰਨੀ ਕੁ ਸੱਚਾਈ ਸੀਗੀ। ਠੀਕ ਹੈ, ਤੇ ਉਹਦੇ ਵਾਸਤੇ ਆਪਾਂ ਨੂੰ ਕੀ ਚਾਹੀਦਾ ਹੈ? ਚੌਲ ਚਾਹੀਦੇ ਆ ਖੀਰ ਵਾਲੇ, ਜਿਹੜੇ ਮੇਰੇ ਕੋਲ ਤਾਂ ਟੋਟਾ ਖੀਰ ਟੋਟਾ ਜਿਹਾ ਉਹ ਹੈਗਾ ਇਸ ਤਰ੍ਹਾਂ ਦਾ ਮਿਲਿਆ। 100 ਗ੍ਰਾਮ ਆਪਾਂ ਨੂੰ ਚੌਲ ਚਾਹੀਦੇ ਜਿਹੜੇ ਅੱਧਾ ਘੰਟਾ ਭਿਉਂਤੇ ਵੀ ਹੋਣ, ਤੇ ਅੱਧਾ ਘੰਟਾ ਭਿਉਣ ਤੋਂ ਬਾਅਦ ਮੈਂ ਇਹਨਾਂ ਦਾ ਪਾਣੀ ਕੱਢਤਾ। ਠੀਕ ਹੈ, ਤੇ 1 ਕਿਲੋ ਆਪਾਂ ਨੂੰ ਦੁੱਧ ਚਾਹੀਦਾ ਹੈ। ਠੀਕ ਹੈ ਜੀ, ਤੇ ਦੁੱਧ ਰੇਸ਼ੋ ਇਹੀ ਰੱਖਣੀ ਹੈ। ਉਹਨੇ ਬਾਰ-ਬਾਰ ਕਿਹਾ ਸੀਗਾ ਕਿ ਰੇਸ਼ੋ ਜਿਵੇਂ ਮੈਂ ਦੱਸੂ ਉਵੇਂ ਕਰਨਾ ਹੈ, ਤੇ ਰੇਸ਼ੋ ਤੁਸੀਂ ਇਹੀ ਰੱਖਣੀ ਹੈ, 1 ਕਿਲੋ ਦੁੱਧ 'ਚ 100 ਗ੍ਰਾਮ ਚੌਲ। ਠੀਕ ਹੈ ਜੀ, ਤੇ ਆਪਾਂ 100 ਗ੍ਰਾਮ ਚੌਲ ਭਿਉਂਤੇ ਸੀ ਤੇ ਨਾਲ ਕਿਲੋ ਦੁੱਧ ਰੱਖਿਆ ਹੋਇਆ, ਤੇ ਇਹਨਾਂ ਨੂੰ ਆਪਾਂ ਕੁੱਕਰ 'ਚ ਪਾਉਣਾ ਹੈ। ਤੇ ਕੁੱਕਰ ਆਪਾਂ ਗੈਸ ਤੇ ਰੱਖ ਲਿਆ ਤੇ ਹੁਣ ਆਪਾਂ ਗੈਸ ਜਗਾ ਲੈਂਦੇ ਆ। ਤੇ ਇਹਦੇ ਵਿੱਚ ਪਹਿਲਾਂ ਪੂਰਾ ਮਿਣਕੀ ਹੈ, ਠੀਕ ਹੈ, ਪੂਰਾ ਇਹ ਕਿਲੋ ਦੁੱਧ ਹੈ। ਇਹ ਰੇਸ਼ੋ ਉਹਨਾਂ ਨੇ ਮਤਲਬ ਬਾਰ-ਬਾਰ ਕਿਹਾ ਸੀਗਾ ਕਿ ਰੇਸ਼ੋ ਨਹੀਂ ਆਪਣੀ ਮਰਜ਼ੀ ਨਾਲ ਤੁਸੀਂ ਚੇਂਜ ਕਰਨੀ ਜੇ ਤੁਹਾਨੂੰ ਸਾਡੇ ਵਾਂਗੂ ਐਗਜ਼ੈਕਟ ਰਿਜ਼ਲਟ ਚਾਹੀਦੀ ਹੈ। ਤੇ ਇਹਦੇ ਵਿੱਚ ਆਪਾਂ ਇਹ ਚੌਲ ਪਾ ਦੇਣੀ ਹੈ ਤੇ ਕੁੱਕਰ ਨੂੰ ਬੰਦ ਕੀਤੇ ਬਿਨਾਂ ਪਹਿਲਾਂ ਇਹਨੂੰ ਆਪਾਂ ਉਬਾਲ ਦੇਣਾ ਹੈ, ਇੱਕ ਉਬਾਲੀ ਦੇਣੀ ਹੈ ਬਿਨਾਂ ਚੀਨੀ ਪਾਏ। ਚੀਨੀ ਨਹੀਂ ਪਾਉਣੀ ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਚੀਨੀ ਪਾ ਦਿੰਨੇ ਆ ਤਾਂ ਫਿਰ ਇਹਦਾ ਜਿਹੜਾ ਆਪਸ 'ਚ ਦੁੱਧ ਦਾ ਤੇ ਇਹਦਾ ਜਿਹੜਾ ਟੈਕਸਚਰ ਹੈ, ਜਿਹੜਾ ਕਿ ਐਗਜ਼ੈਕਟ ਖੀਰ ਵਾਸਤੇ ਆਪਾਂ ਨੂੰ ਚਾਹੀਦਾ ਹੁੰਦਾ, ਉਹ ਪ੍ਰੋਪਰ ਨਹੀਂ ਬਣਦਾ ਗਾ। ਤੇ ਇਸ ਕਰਕੇ ਆਪਾਂ ਦੋਵਾਂ ਨੂੰ ਚੀਜ਼ਾਂ ਨੂੰ ਪਾ ਦਿੰਨੇ ਆ ਇਹਦੇ ਵਿੱਚ। ਤੇ ਇਹਨੂੰ ਆਪਾਂ ਇੱਕ ਇਹ ਵੀ ਕੰਡੀਸ਼ਨ ਸੀਗੀ ਕਿ ਇਹਨੂੰ ਢੱਕ ਕੇ ਨਹੀਂ ਉਬਾਲ ਦਵਾਉਣਾ। ਠੀਕ ਹੈ, ਪਹਿਲਾਂ ਜਿਹੜਾ ਬੋਇਲ ਦੇਣਾ ਆਪਾਂ ਉਹ ਇਹਨੂੰ ਆਪਾਂ ਓਪਨ 'ਚ ਹੀ ਦੇਣਾ, ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਢੱਕਣ ਲਾ ਕੇ ਇਹਨੂੰ ਆਪਾਂ ਕੁੱਕ ਕਰਾਂਗੇ ਅੱਧੇ ਘੰਟੇ ਵਾਸਤੇ। ਪਰ ਉਹ ਕਿਵੇਂ ਕਰਾਂਗੇ ਉਹ ਆਪਾਂ ਫਿਰ ਨਾਲ ਨਾਲ ਮੈਂ ਤੁਹਾਨੂੰ ਦੱਸੂੰਗੀ ਕਿ ਜਦੋਂ ਇਹਦੀ ਆਪਾਂ Cooking ਕਰਨੀ ਹੈ ਨਾ, ਅੱਧਾ ਘੰਟਾ, ਪੂਰਾ ਅੱਧਾ ਘੰਟਾ ਘੜੀ ਦੇਖ ਕੇ, ਹਨਾ, ਤਾਂ ਉਹ ਆਪਾਂ ਸੀਟੀ ਨਹੀਂ ਵੱਜਣ ਦੇਣੀ। ਇਸ ਤਰੀਕੇ ਨਾਲ ਆਪਾਂ ਇਹਦੀ Cooking ਕਰਨੀ ਹੈ। ਤੇ ਉਹ ਫਿਰ ਸੀਟੀ ਵੱਜਣ ਤੋਂ ਕਿਵੇਂ ਰੋਕਣਾ ਹੈ, ਇਹ ਵੀ ਉਹਨਾਂ ਨੇ ਦੱਸਿਆ ਸੀਗਾ ਕਿ ਨਹੀਂ ਤਾਂ ਸੀਟੀ ਮੱਲੋ ਮੱਲੀ ਵੱਜ ਜਾਂਦੀ ਕੁੱਕਰ ਦੀ। ਇਹ ਵੀ ਉਹਨਾਂ ਨੇ ਸਮਝਾਇਆ ਸੀਗਾ ਕਿ ਫਿਰ ਜੇ ਤੁਹਾਡੀ ਕੁੱਕਰ ਦੀ ਸੀਟੀ ਵੱਜ ਜਾਂਦੀ ਹੈ ਤਾਂ ਫਿਰ ਤੁਸੀਂ ਉਹਨੂੰ ਕਿਵੇਂ ਰੋਕਣਾ ਹੈ। ਉਹ ਆਪਾਂ ਬਸ ਇਹਨੂੰ ਬੋਇਲ ਆ ਜਾਵੇ, ਮੇਰੇ ਫਰਿੱਜ ਚੋਂ ਕੱਢਿਆ ਸੀ ਦੁੱਧ, ਥੋੜ੍ਹਾ ਜਿਹਾ ਟਾਈਮ ਲੱਗੂਗਾ, ਤੇ ਜਦੋਂ ਹੀ ਬੋਇਲ ਆ ਗਿਆ ਤੇ ਆਪਾਂ ਫਿਰ ਨਾਲ ਦੀ ਨਾਲ ਅਗਲਾ ਸਟੈਪ ਕਰਾਂਗੇ। ਠੀਕ ਹੈ ਜੀ। ਲਓ ਜੀ, ਬੋਇਲ ਆਉਣ ਵਾਲਾ ਹੈ, ਦੇਖੋ ਤੁਸੀਂ, ਦਿਖਾਉਣੀ ਤੁਹਾਨੂੰ ਮੈਂ ਕੁੱਕਰ 'ਚ। ਹਲੋ, ਇਸ ਤਰ੍ਹਾਂ ਇਹ ਸ਼ੁਰੂ ਹੋਣ ਵਾਲਾ ਬੋਇਲ, ਤੇ ਜਦੋਂ ਬਸ ਇਹਦੀ ਬੋਇਲਿੰਗ ਹੋਣੀ ਸ਼ੁਰੂ ਹੋਊਗੀ ਫਿਰ ਆਪਾਂ ਇਹਦਾ ਕੁੱਕਰ ਦਾ ਢੱਕਣ ਲਾਵਾਂਗੇ। ਠੀਕ ਹੈ। ਤੇ ਇੱਕ ਵਿਸਲ ਦਵਾਉਣੀ ਹੈ ਪਹਿਲਾਂ ਆਪਾਂ, ਤੇ ਫਿਰ ਉਸ ਤੋਂ ਬਾਅਦ ਇਹਦੀ ਵਿਸਲ ਨਹੀਂ ਵੱਜਣੀ ਚਾਹੀਦੀ, ਇਹ ਆਪਾਂ ਧਿਆਨ ਰੱਖਣਾ ਹੈ। ਉਹਦੇ ਵਾਸਤੇ ਆਪਾਂ ਇੱਕ ਤਾਂ ਇਹ ਕਰ ਸਕਦੇ ਹਾਂ ਕਿ ਛੋਟੀ ਤੋਂ ਛੋਟੀ ਗੈਸ ਜਿਹੜੀ ਤੁਹਾਡੇ ਵੀ ਕੋਈ ਵੀ ਬਰਨਰ ਜਿਹੜਾ ਸਭ ਤੋਂ ਛੋਟਾ ਹੈ, ਉਹਦੇ ਉੱਤੇ ਆਪਾਂ ਕੁੱਕਰ ਰੱਖ ਦਾਂਗੇ, ਹਨਾ। ਤੇ ਫਿਰ ਉਹਨੂੰ ਆਪਾਂ ਵੇਟ ਕਰਾਂਗੇ ਕਿ ਵਿਸਲ ਨਾ ਵੱਜੇ। ਜੇ ਫਿਰ ਵੀ ਵਿਸਲ ਵੱਜਦੀ ਹੈ ਫਿਰ ਉਹਦਾ ਕੋਈ ਹੋਰ ਜੁਗਾੜ ਕਰਾਂਗੇ। ਠੀਕ ਹੈ। ਲਓ ਜੀ, ਆ ਗਿਆ ਬੋਇਲ। ਆ ਦੇਖੋ, ਬੋਇਲ ਹੋਣਾ ਸ਼ੁਰੂ ਹੋ ਗਿਆ। ਤੇ ਹੁਣ ਇਹਨੂੰ ਮੈਂ ਕੁੱਕਰ ਛੇਤੀ ਵੱਜ ਜੂਗੀ ਵਿਸਲ, ਕਿਉਂਕਿ ਹਾਂ ਇੱਕ ਵਿਸਲ ਆਪਾਂ ਦੇਣੀ ਹੈ। ਉਹਨਾਂ ਦੇ ਦੱਸਣ ਦੇ ਅਨੁਸਾਰ ਹੀ ਬਣਾਵਾਂਗੀ ਮੈਂ, ਕੋਈ ਵੀ ਡਿਫਰੈਂਸ ਨਹੀਂ ਕਰੂੰਗੀ, ਜਿਵੇਂ ਜਿਵੇਂ ਉਹਨਾਂ ਨੇ ਦੱਸਿਆ ਸੀ, ਭਾਵੇਂ ਵਿੱਚੋਂ ਦੁੱਧ ਨਿਕਲ ਹੀ ਜਾਵੇ, ਦੇਖੀ ਜਾਊ। ਉਹਨਾਂ ਦਾ ਤਾਂ ਨਹੀਂ ਸੀ ਨਿਕਲਿਆ। ਠੀਕ ਹੈ, ਆਪਾਂ ਦੇਖਦੇ ਹਾਂ ਹੁਣ ਪਹਿਲੀ ਵਿਸਲ ਜਿਹੜੀ ਵੱਜੂਗੀ, ਵੱਜੂਗੀ, ਵੱਜਣੀ ਤਾਂ ਚਾਹੀਦੀ ਹੈ। ਵੈਸੇ ਸਾਡਾ ਕੁੱਕਰ ਸੀਟੀ ਘੱਟ ਹੀ ਮਾਰਦਾ ਹੈ, ਸਾਊ ਸੁਭਾਅ ਦਾ ਹੈ, ਸੀਟੀ ਮਾਰਨ ਦੀ ਇਹਨੂੰ ਆਦਤ ਨਹੀਂ। ਇਹ ਵੀ ਆਪਾਂ ਦੇਖ ਲੈਂਦੇ ਹਾਂ। ਠੀਕ ਹੈ, ਖੀਰ ਨੂੰ ਦੇਖ ਕੇ ਤਾਂ ਭਾਵੇਂ ਮਾਰ ਦੇ। ਚਲੋ, ਇਦੋਂ ਵੱਧ ਮੈਨੂੰ ਲੱਗਦਾ ਸਾਡਾ ਕੁੱਕਰ ਮਾਰੂਗਾ ਨਹੀਂ ਸੀਟੀ, ਕਿਉਂਕਿ ਦੁੱਧ ਬਾਹਰ ਆਉਣ ਲੱਗ ਗਿਆ। ਬਸ ਵੱਜ ਹੀ ਗਈ ਸਮਝੋ, ਹਨਾ। ਇਸ ਤੋਂ ਜ਼ਿਆਦਾ ਮੈਨੂੰ ਲੱਗਦਾ ਨਹੀਂ ਵੇਟ ਕਰਦੀ ਮੈਂ, ਕਿਉਂਕਿ ਦੁੱਧ ਬਾਹਰ ਆ ਰਿਹਾ ਹੈ। ਤੇ ਹੁਣ ਆਪਾਂ ਇਹਨੂੰ ਸਿਮ ਕਰਤਾ, ਸਿਮ ਕਰਕੇ ਮੈਂ ਇਹਨੂੰ ਛੋਟੀ ਗੈਸ ਤੇ ਰੱਖ ਦਿੰਨੀ ਹੈ। ਠੀਕ ਹੈ। ਸਾਡਾ ਕੁੱਕਰ ਵੈਸੇ ਵੀ ਜ਼ਿਆਦਾ ਸੀਟੀ ਨਹੀਂ ਮਾਰਦਾ, ਮੈਂ ਤੁਹਾਨੂੰ ਦੱਸਿਆ ਹੀ ਹੈ, ਇਹ ਇੰਨੀ ਕੁ ਕਰਦਾ ਇਹ। ਤੇ ਲਓ ਜੀ, ਆਪਾਂ ਛੋਟੀ ਗੈਸ ਤੇ ਰੱਖ ਕੇ ਇਹਨੂੰ ਸਿਮ ਤੇ ਕਰ ਦੇਣਾ ਹੈ। ਹੁਣ ਨਹੀਂ ਸੀਟੀ ਵੱਜਣੀ ਚਾਹੀਦੀ ਬਿਲਕੁਲ ਵੀ। ਹੁਣ ਬਸ ਜਿਹੜੀ ਮਾੜੀ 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 ਸੂੰ ਸੂੰ ਜੀ ਕਰਦਾ ਹੁੰਦਾ, ਉਹੀ ਹੋਣੀ ਚਾਹੀਦੀ ਹੈ, ਇਸ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਤੇ ਜੇ ਤੁਹਾਨੂੰ ਲੱਗੂਗਾ ਨਾ, ਜਾਂ ਮੈਨੂੰ ਵੀ ਹੁਣ ਜੇ ਲੱਗਿਆ ਵੀ ਇਹ ਸਿਮ ਤੇ ਵੀ ਮਾਰਦਾ ਸੀਟੀ ਜਾਂ ਵੱਜ ਸਕਦੀ ਹੈ ਸੀਟੀ, ਤਾਂ ਫਿਰ ਇਹਦਾ ਦੂਜਾ ਤਰੀਕਾ ਕੀ ਹੁੰਦਾ ਹੈ ਜਿਹੜਾ ਆਪਾਂ ਕਰਨਾ ਹੈ, ਉਹ ਹੈ ਤੁਸੀਂ ਤਵਾ ਰੱਖ ਲਓ ਗੈਸ ਤੇ, ਤੇ ਤਵੇ ਥੱਲੇ ਗੈਸ ਜਗਾ ਦਿਓ, ਠੀਕ ਹੈ, ਤੇ ਉਹਦੇ ਉੱਤੇ ਤੁਸੀਂ ਕੁੱਕਰ ਰੱਖ ਦਿਓ, ਠੀਕ ਹੈ। ਮੇਰਾ ਕੁੱਕਰ ਨਹੀਂ ਮਾਰੂਗਾ ਸੀਟੀ, ਕਿਉਂਕਿ ਤਾਂ ਵੈਸੇ ਵੀ ਨਹੀਂ ਮਾਰਦਾ ਵਿਚਾਰਾ, ਤੇ ਹੁਣ ਤਾਂ ਬਿਲਕੁਲ ਵੀ ਨਹੀਂ ਮਾਰੂਗਾ। ਹੁਣ ਆਪਾਂ ਇਹਦੇ ਥੱਲੇ ਸਭ ਤੋਂ ਛੋਟੀ ਗੈਸ ਹੈ ਜੀ, ਉਹ ਸਿਮ ਕਰਕੇ ਚਲਾਤੀ। ਤੇ ਹੁਣ ਆਪਾਂ ਐਗਜ਼ੈਕਟਲੀ ਹੁਣ ਵੱਜੇ ਹੋਏ ਆ ਜੀ ਮੇਰੇ ਕੋਲੇ 8:20 ਹੈ ਐਗਜ਼ੈਕਟ ਪੂਰੇ, ਤੇ 8:20 ਤੋਂ ਅੱਧੇ ਘੰਟੇ ਬਾਅਦ ਪੂਰਾ ਅੱਧਾ ਘੰਟਾ ਆਪਾਂ ਇਹਨੂੰ ਸਿਮ ਤੇ ਰੱਖਣਾ ਹੈ ਇਦਾਂ ਹੀ। ਤੇ ਹੁਣ ਆਪਾਂ 8:50 ਤੇ ਕੁੱਕਰ ਮਤਲਬ ਗੈਸ ਬੰਦ ਕਰਨੀ ਹੈ, ਠੀਕ ਹੈ। ਉਸ ਤੋਂ ਬਾਅਦ ਫਿਰ ਅੱਗੇ ਕੰਟੀਨਿਊ ਕਰਾਂਗੇ। ਲਓ ਜੀ, ਘੜੀ ਦੇ ਉੱਤੇ ਹੋ ਗਏ 49 ਮਿੰਟ, ਤੇ ਜਦੋਂ ਆਪਾਂ ਟਾਈਮ ਦੇਖਿਆ ਸੀ ਉਦੋਂ 1 ਮਿੰਟ ਪਹਿਲਾਂ ਹੋ ਗਿਆ ਸੀਗਾ ਆਪਾਂ ਨੂੰ ਰੱਖੇ ਹੋਏ, ਠੀਕ ਹੈ। ਤੇ ਆਪਣੇ ਮਤਲਬ ਪੂਰੇ 50 ਮਿੰਟ ਹੋ ਗਏ, ਤੇ ਆਪਾਂ ਹੁਣ ਗੈਸ ਕਰ ਦਨੇ ਬੰਦ। ਬਸ ਇਦਾਂ ਹੀ ਚੱਲਿਆ ਇਹ, ਸੂੰ ਸੂੰ ਹੁੰਦੀ ਰਹੀ ਹੈ। ਤੇ ਹੁਣ ਆਪਾਂ ਗੈਸ ਕਰ ਦਨੇ ਬੰਦ, ਤੇ ਆਪਾਂ ਇਹਨੂੰ ਖੋਲ੍ਹਣਾ ਨਹੀਂ ਹਲੇ, ਮਤਲਬ ਇਹਦੀ ਭਾਫ ਨਹੀਂ ਕੱਢਣੀ ਹਲੇ, ਆਪਾਂ ਇਹਨੂੰ ਵੇਟ ਕਰਨਾ, ਆਪਣੇ ਆਪ ਠੰਡਾ ਹੋਣ ਦੇਣਾ ਹੈ, ਠੀਕ ਹੈ। ਤੇ ਉਨੀ ਦੇਰ ਚ ਆਪਾਂ ਇੰਨੇ ਸਾਰੇ ਮੈਂ ਲਏ ਹੈ ਕਾਜੂ, ਤੇ ਇਹ ਕਾਜੂ ਆਪਾਂ ਜੇ ਤੁਹਾਡੇ ਕੋਲੇ ਕਾਜੂ ਦਾ ਟੋਟਾ ਹੋਵੇ ਤਾਂ ਤੁਸੀਂ ਉਹ ਵਰਤ ਲੈਣਾ, ਨਹੀਂ ਤਾਂ ਇਹਨੂੰ ਆਪਾਂ ਫਟਾਫਟ ਇਦਾਂ ਈਜ਼ੀਲੀ ਹੋ ਜਾਂਦੇ ਨੇ। ਤੇ ਉਸ ਤੋਂ ਬਾਅਦ ਉਦੋਂ ਤੱਕ ਇਹਦੀ ਭਾਫ ਵੀ ਮੇਰੇ ਖਿਆਲ 'ਚ ਹੈ ਵੀ ਖਤਮ ਹੋ ਜੂਗੀ ਜਦੋਂ ਨੂੰ ਕਰਾਂਗੇ। ਤੇ ਹੋਰ ਤੁਸੀਂ ਜ਼ਰੂਰ ਦੱਸਿਓ ਵੀ ਤੁਸੀਂ ਕਿਹੜੇ ਸ਼ਹਿਰ ਤੋਂ ਸਾਨੂੰ, ਕਿਹੜੇ ਪਿੰਡ ਤੋਂ ਦੇਖਦੇ ਹੋ, ਠੀਕ ਹੈ। ਭੈਣਾਂ ਪਿਆਰ ਬਹੁਤ ਕਰਦੀਆਂ ਨੇ, ਫੋਨ ਵੀ ਆ ਗਏ ਵੀ ਤੁਸੀਂ ਵੀਡੀਓ ਕਿਉਂ ਨਹੀਂ ਬਣਾ ਰਹੇ, ਬਣਾਓ। ਤਾਂ ਫਿਰ ਮੈਂ ਅੱਜ ਹਿੰਮਤ ਕਰਕੇ ਮੈਂ ਚੱਲ ਫਿਰ ਬਣਾਉਣੀ ਹੈ ਅੱਜ। ਤੇ ਤੁਸੀਂ ਨਾ ਇਹ ਮੈਂ ਤੁਹਾਨੂੰ ਹੁਣੇ ਬਸ ਚੈੱਕ ਕਰਕੇ ਦੱਸ ਦਿੰਨੀ ਹਾਂ ਵੀ ਕੈਸੀ ਬਣੀ, ਉਹਨਾਂ ਦਾ ਦਾਅਵਾ ਕਿੰਨਾ ਕੁ ਸਹੀ ਸੀ। ਤੇ ਕੋਈ ਵੀ ਰੈਸਪੀ ਤੁਸੀਂ ਜੇ ਦੇਖਦੇ ਹੋ ਤੇ ਤੁਹਾਨੂੰ ਲੱਗਦਾ ਹੈ ਕਿ ਬਣਾ ਕੇ ਦੇਖਣੀ ਔਖੀ ਹੈ, ਮੈਨੂੰ ਦੱਸ ਦਿਆ ਕਰੋ, ਠੀਕ ਹੈ। ਮੈਂ ਤੁਹਾਨੂੰ ਬਣਾ ਕੇ ਟੈਸਟ ਕਰਕੇ ਦੱਸ ਦਿਆ ਕਰੂੰਗੀ ਵੀ ਇਹ ਸਹੀ ਬਣੀ ਹੈ ਜਾਂ ਨਹੀਂ ਬਣਦੀ, ਠੀਕ ਹੈ। ਤੇ ਲਓ ਜੀ, ਆਪਣਾ ਜਿਹੜਾ ਹੈ ਇਹ ਕਾਜੂ ਉਹ ਹੋ ਗਏ। ਜੇ ਇਹ ਬਿਲਕੁਲ ਉਵੇਂ ਮਤਲਬ ਬਣੀ ਜਿਵੇਂ ਦੀ ਉਹਨਾਂ ਨੇ ਦਾਅਵਾ ਕੀਤਾ ਸੀਗਾ, ਫਿਰ ਤਾਂ ਬਹੁਤ ਹੀ ਈਜ਼ੀ ਮੈਥਡ ਹੈ। ਗਰਮੀਆਂ ਦੇ ਵਿੱਚ ਰਸੋਈ 'ਚ ਖੜਨ ਨੂੰ ਜੀ ਨਹੀਂ ਕਰਦਾ ਹੁੰਦਾ, ਹਨਾ। ਤੇ ਬਸ ਫਿਰ ਇਹਦਾ ਤਾਂ ਕੁਝ ਵੀ ਨਹੀਂ, ਬਸ ਦੁੱਧ ਤੇ ਚੌਲ ਪਾਉਣੇ ਆ। ਹਜੇ ਵੀਡੀਓ ਬਣਾਉਂਦੇ ਹੋਏ ਤਾਂ ਹਨਾ ਟਾਈਮ ਲੱਗ ਜਾਂਦਾ ਵੀ ਮੈਂ ਤੁਹਾਨੂੰ ਦੱਸਣਾ ਵੀ ਹੈ, ਵੀਡੀਓ ਕੈਮਰੇ 'ਚ ਲੈਣਾ ਹੈ, ਤਾਂ ਕਰਕੇ ਆਪਾਂ ਹੌਲੀ ਕਰਦੇ ਹਾਂ ਸਾਰਾ ਕੁਝ। ਤੇ ਫਿਰ ਤਾਂ ਇਹ ਜਦੋਂ ਆਪਾਂ ਇਹਨੂੰ ਕਰਾਂਗੇ, ਇਹਦੇ ਵਿੱਚ ਨਾ ਉਹਨਾਂ ਨੇ ਦਾਖਾਂ ਵੀ ਦੱਸੀਆਂ ਸੀਗੀਆਂ ਵੀ ਦਾਖਾਂ ਵੀ ਪਾਉਣੀਆਂ ਨੇ। ਚਲੋ ਉਹ ਤਾਂ ਤੁਹਾਡਾ ਟੇਸਟ ਹੈ, ਪਾਉਣੀਆਂ ਜਾਂ ਨਾ ਪਾਉਣੀਆਂ, ਹਨਾ, ਉਹ ਕੋਈ ਜ਼ਰੂਰੀ ਨਹੀਂ। ਤੇ ਸਾਡੇ ਡਾਕਟਰ ਸਾਹਿਬ ਨਹੀਂ ਖਾਂਦੇ, ਬੇਟਾ ਸਾਡਾ ਖਾਂਦਾ ਨਹੀਂ ਇੱਕ ਦਾਖਾਂ ਵਾਲੀ ਚੀਜ਼, ਇਸ ਕਰਕੇ ਮੈਂ ਦਾਖਾਂ ਸਕਿਪ ਕਰ ਰਹੀ ਹਾਂ। ਬਸ ਇੱਕੋ ਹੀ ਚੀਜ਼ ਸਕਿਪ ਕੀਤੀ ਹੈ ਉਹਨਾਂ ਦੇ ਦੱਸੇ ਮੁਤਾਬਕ, ਦਾਖਾਂ, ਠੀਕ ਹੈ, ਉਹ ਨਹੀਂ ਮੈਂ ਪਾ ਰਹੀ। ਮਤਲਬ ਬਾਕੀ ਸਾਰਾ ਕੁਝ ਪ੍ਰੋਸੈਸ ਮੇਨ ਤਾਂ ਚੀਜ਼ ਹੈ, ਚਲੋ ਜੋ ਆਪਾਂ ਆਪਣੇ ਟੇਸਟ ਅਨੁਸਾਰ ਜੋ ਪਾਉਣਾ ਉਹ ਤਾਂ ਗੱਲ ਬਾਅਦ ਦੀ ਹੈ। ਤੇ ਲਓ ਜੀ, ਆਪਾਂ ਇਹ ਕਰ ਲਿਆ, ਤੇ ਥੋੜੀ ਦੇਰ 'ਚ ਆਪਣੀ ਇਹ ਗੈਸ ਵੀ ਨਿਕਲ ਜਾਣੀ ਹੈ। ਤੇ ਉਹ ਤੋਂ ਪਹਿਲਾਂ ਮੈਂ ਇੱਕ ਜਿਹੜੀ ਚੀਜ਼ ਉਹਨਾਂ ਨੇ ਹੋਰ ਕਰਨੀ ਹੈ, ਉਹ ਸੀਗਾ ਕਿ ਚੀਨੀ ਦੀ ਥਾਂ ਤੇ ਤੁਸੀਂ ਕੰਡੈਂਸਡ ਮਿਲਕ ਪਾਉਣਾ ਹੈ, ਤੇ 200 ml ਪਾਉਣਾ ਹੈ। ਮੈਂ ਪੂਰਾ ਓਨਾ ਹੀ ਲਿਆਂਦਾ ਹੈ ਜਿੰਨਾ ਉਹਨਾਂ ਨੇ ਦੱਸਿਆ ਸੀ। ਤੇ ਹੁਣ ਉਹਨਾਂ ਨੇ ਇਹ ਕਿਹਾ ਸੀ ਕਿ ਬਿਲਕੁਲ ਵੀ ਜੇ ਥੋੜੀ ਜਿਹੀ ਵੀ ਗੈਸ ਹੈ ਤਾਂ ਵੀ ਤੁਸੀਂ ਨਹੀਂ ਖੋਲਣਾ, ਤੇ ਇਹਨੂੰ ਢੱਕਣ ਨੂੰ ਇਦਾਂ ਖੋਲ ਕੇ ਛੱਡ ਦਿਓ, ਤੇ ਜਦੋਂ ਇਹ ਢੱਕਣ ਆਪਣੇ ਆਪ ਥੱਲੇ ਗਿਰਿਆ, ਉਦੋਂ ਤੁਸੀਂ ਢੱਕਣ ਖੋਲ੍ਹ ਲੈਣਾ, ਠੀਕ ਹੈ। ਤੇ ਲਓ ਜੀ, ਹੁਣ ਆਪਾਂ ਬਿਲਕੁਲ ਕੋਈ ਵੀ ਚੇਂਜ ਨਹੀਂ ਕਰਨੀ, ਤਾਂ ਕਿ ਬਾਅਦ 'ਚ ਆਪਾਂ ਨੂੰ ਐਂ ਨਾ ਲੱਗੇ ਵੀ ਉਹਨੇ ਐਂ ਕਿਹਾ ਸੀ, ਆਪਾਂ ਉਹ ਨਹੀਂ ਕੀਤਾ। ਤੇ ਲਓ, ਹੁਣ ਆਪਾਂ ਖੋਲ੍ਹਦੇ ਹਾਂ, ਬਸ 2 ਮਿੰਟ ਲੱਗਣੇ ਆ ਹੁਣ। ਆਹ ਲਓ ਜੀ, ਖੁੱਲ੍ਹ ਗਿਆ, ਠੀਕ ਹੈ ਜੀ। ਲਓ, ਹੁਣ ਆਪਾਂ ਨੂੰ ਚਾਹੀਦੀ ਹੈ ਕੜਛੀ। ਲਓ ਜੀ, ਤੇ ਹੁਣ ਆਪਾਂ ਇਹਦੇ 'ਚ ਪਾਉਣਾ ਇਹ ਕੰਡੈਂਸਡ ਮਿਲਕ ਸਾਰਾ। ਹੁਣ ਮੈਨੂੰ ਨਹੀਂ ਪਤਾ ਵੀ ਇਹ ਕਿਤੇ ਬਹੁਤ ਜ਼ਿਆਦਾ ਮਿੱਠਾ ਹੋ ਜਾਵੇ, ਪਰ ਆਪਾਂ ਬਣਾਵਾਂਗੇ। ਇਹਦੇ ਨਾ ਕਿਨਾਰੇ ਬਹੁਤ ਜ਼ਿਆਦਾ ਤਿੱਖੇ ਹੁੰਦੇ ਨੇ ਬਾਕਸ ਜਿਹਦੇ, ਇਸ ਕਰਕੇ ਇਹਨੂੰ ਆਪਾਂ ਉਂਗਲੀ ਨਾਲ ਨਹੀਂ ਕੱਢ ਸਕਦੇ ਵਿੱਚੋਂ। ਜਿਹੜਾ ਬਚਿਆ ਹੋਇਆ ਗਰਮ ਖੀਰ ਨਾਲ ਹੀ ਕੱਢਾਂਗੇ। ਲਓ ਜੀ, ਠੀਕ ਹੈ। ਤੇ ਹੁਣ ਆਪਾਂ ਇਹਦੇ 'ਚ ਜਿਹੜੇ ਇਹ ਕਾਜੂ ਸੀਗੇ ਉਹ ਪਾ ਤੇ, ਕੋਈ ਭੁੰਨਣੇ ਨਹੀਂ, ਕੁਛ ਨਹੀਂ ਕਰਨਾ, ਬਸ ਇਦਾਂ ਹੀ ਪਾ ਦੇਣੇ ਨੇ। ਤੇ ਲਓ ਜੀ, ਟੈਕਸਚਰ ਤਾਂ ਦੇਖੋ ਸੋਹਣਾ ਬਣਿਆ ਖੀਰ ਦਾ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਆ। ਤੇ ਵੋਲੀਅਮ ਵੀ ਨਹੀਂ ਘਟਿਆ, ਜਿਵੇਂ ਕਿਲੋ ਦੁੱਧ ਦੇ ਵਿੱਚ ਹੀ ਬਣਾਈ ਆਪਾਂ। ਤੇ ਹੁਣ ਆਪਾਂ ਇਹਨੂੰ ਇਹ 'ਚ ਕੱਢਦੇ ਹਾਂ। ਵੋਲੀਅਮ ਵੀ ਨਹੀਂ ਘਟਿਆ ਕਿਉਂਕਿ ਸਾਰਾ ਇਹ ਪ੍ਰੈਸ਼ਰ ਦੇ ਨਾਲ ਹੀ ਬਣਿਆ, ਤੇ ਜੋ ਵੀ ਇਹਦੇ 'ਚ ਭਾਫ ਬਣੀ ਜਾਂ ਹੋਰ ਹੋਇਆ, ਆਪਾਂ ਨਿਕਲਣ ਨਹੀਂ ਦਿੱਤੀ ਵਿੱਚੋਂ ਬਾਹਰ, ਤੇ ਪੂਰੀ ਦੀ ਪੂਰੀ ਇਹਦੇ ਵਿੱਚ ਹੀ ਮਟੀਰੀਅਲ ਹੈ ਸਾਰਾ। ਲਓ ਜੀ, ਕੁੱਕਰ ਬਿਲਕੁਲ ਸਾਫ਼ ਪਿਆ ਵਿੱਚੋਂ, ਠੀਕ ਹੈ। ਤੇ ਹੁਣ ਆਪਾਂ ਤੁਸੀਂ ਦੇਖੋ ਵੀ 1 ਕਿਲੋ ਦੁੱਧ ਦੇ ਵਿੱਚੋਂ ਪੂਰਾ ਐਨ ਭਰ ਕੇ ਡੋਂਗਾ ਬਣ ਗਿਆ, ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਚੋਂ ਕੱਢ ਕੇ ਥੋੜਾ ਜਿਹਾ, ਬਾਕੀ ਤਾਂ ਆਪਾਂ ਠੰਡੀ ਕਰਕੇ ਖਾਵਾਂਗੇ, ਥੋੜਾ ਜਿਹਾ ਆਪਾਂ ਇਹਦੇ ਤੋਂ ਦੇਖਦੇ ਹਾਂ ਟੇਸਟ। ਦੇਖੋ, ਇਹ ਗਰਮ ਹੈ ਹਲੇ, ਹਨਾ, ਤਾਂ ਵੀ ਦੇਖੋ ਤੁਸੀਂ ਟੈਕਸਚਰ ਬਹੁਤ ਸੋਹਣਾ ਹੈ ਇਹਦਾ, ਇਹ ਤਾਂ ਗੱਲ ਸਹੀ ਹੈ। ਲਓ, ਤੇ ਜਦੋਂ ਆਪਾਂ ਇਹਨੂੰ ਮਤਲਬ ਠੰਡਾ ਕਰ ਲਾਂਗੇ ਤਾਂ ਉਦੋਂ ਪਏ ਪਏ ਤੋਂ ਬਾਅਦ ਵੀ ਇਹ ਤੁਹਾਨੂੰ ਪਤਾ ਆਪਣਾ ਟੈਕਸਚਰ ਚੇਂਜ ਕਰਦੀ ਹੁੰਦੀ ਹੈ ਖੀਰ। ਤੇ ਲਓ ਜੀ, ਹੁਣ ਆਪਾਂ ਦੇਖਦੇ ਹਾਂ ਵੀ ਕਿਹੋ ਜਿਹੀ ਬਣੀ ਹੈ। ਖੀਰ ਤਾਂ ਵਾਕਈ ਬਹੁਤ ਸਵਾਦ ਬਣੀ ਹੈ। ਖੀਰ ਸੱਚਮੁੱਚ ਬਹੁਤ ਸਵਾਦ ਬਣੀ, ਪਾਸ ਹੈ ਬਈ, ਟੈਸਟ ਵੀ ਬਹੁਤ ਟੇਸਟੀ ਬਣੀ ਹੈ। ਤੇ ਜੇ ਤੁਹਾਡਾ ਇੱਕ ਚੀਜ਼ ਹੈਗੀ ਹੈ, ਜੇ ਤੁਹਾਡਾ ਘੱਟ ਮਿੱਠੇ ਦਾ ਟੇਸਟ ਹੈ, ਮਤਲਬ ਤੁਸੀਂ ਘੱਟ ਮਿੱਠਾ ਪਸੰਦ ਕਰਦੇ ਹੋ, ਜ਼ਿਆਦਾ ਮਿੱਠਾ ਪਸੰਦ ਨਹੀਂ ਕਰਦੇ, ਤਾਂ ਇਹਨੂੰ 200 ml ਦੀ ਬਜਾਏ ਥੋੜਾ ਜਿਹਾ ਤੁਸੀਂ ਘੱਟ ਕਰ ਸਕਦੇ ਹੋ, 150 ਤੱਕ ਪਾ ਸਕਦੇ ਹੋ, ਵਿੱਚੋਂ ਛੱਡ ਸਕਦੇ ਹੋ। ਕਿਉਂਕਿ ਹੁਣ ਜਿਹੜੀ ਪੂਰੀ ਮਤਲਬ ਨਾਰਮਲ ਮਿੱਠੇ ਵਾਲੀ ਖੀਰ ਹੁੰਦੀ ਹੈ, ਮਤਲਬ ਵਧੀਆ ਮਿੱਠਾ ਹੁੰਦਾ ਜਿਹਦੇ 'ਚ, ਜਿਹਨੂੰ ਬੱਚੇ ਪਸੰਦ ਕਰਦੇ ਆ ਥੋੜਾ ਜਿਹਾ ਵੱਧ ਮਿੱਠਾ, ਉਵੇਂ ਬਣੀ ਹੈ। ਪਰ ਜੇ ਤੁਸੀਂ ਇਸ ਤੋਂ ਥੋੜਾ ਜਿਹਾ ਘੱਟ ਕਰਨਾ ਚਾਹੋ ਤਾਂ ਕਰ ਸਕਦੇ ਹੋ, ਕਿਉਂਕਿ ਹਰ ਕੋਈ ਜ਼ਿਆਦਾ ਮਿੱਠਾ ਪਸੰਦ ਨਹੀਂ ਕਰਦਾ ਹੁੰਦਾ।
ਲਓ ਜੀ, ਹੁਣ ਆਪਾਂ ਇਹਨੂੰ ਠੰਡਾ ਹੋਣ ਦਿੰਦੇ ਹਾਂ ਤੇ ਫਿਰ ਇਹਨੂੰ ਆਪਾਂ ਰੱਖ ਦਾਂਗੇ ਫਰਿੱਜ 'ਚ। ਤੇ ਕਾਮਯਾਬ ਹੈ ਜੀ ਪੂਰੀ ਤਰ੍ਹਾਂ ਰੈਸਪੀ। ਤੁਸੀਂ ਬਣਾਉਣੀ ਹੈ, ਖਾਣੀ ਹੈ ਬਣਾ ਕੇ, ਤੇ ਫਿਰ ਦੱਸਣਾ ਮੈਨੂੰ ਆ ਕੇ ਕਮੈਂਟ ਕਰਕੇ ਕਿ ਮੈਂ ਝੂਠ ਤਾਂ ਨਹੀਂ ਬੋਲਿਆ, ਠੀਕ ਹੈ। ਸੋ ਮਿਲਾਂਗੇ ਫਿਰ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਜਿਹੀ ਰੈਸਪੀ ਲੈ ਕੇ। ਇੱਕ ਦੋ ਰੈਸਪੀਜ਼ ਹੋਰ ਬਹੁਤ ਸੋਹਣੀ ਸੋਹਣੀਆਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ ਬਹੁਤ ਛੇਤੀ। ਤੇ ਕਮੈਂਟ ਕਰਦੇ, ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਜੇ ਤੁਸੀਂ ਸੀਨੀਅਰ ਹੋ ਜਾਂ ਇਕੱਲੇ ਰਹਿੰਦੇ ਹੋ ਨਾ, ਕਈ ਵਾਰੀ ਘੋਲ ਹੀ ਆ ਜਾਂਦੀ ਚੀਜ਼ ਬਣਾਉਣ ਦੀ। ਤੇ ਪਰ ਇੰਨਾ ਸਿੰਪਲ ਜਿਹੀ ਰੈਸਪੀ ਆਪਾਂ ਆਰਾਮ ਨਾਲ ਕਰ ਸਕਦੇ, ਕੁਝ ਨਹੀਂ ਕਰਨ ਦੀ ਲੋੜ ਹੈਗੀ, ਸਿੰਪਲ ਹੈ ਬਿਲਕੁਲ। ਤੇ ਬਹੁਤ ਪਿਆਰੀ ਖੀਰ ਬਣੀ ਹੈ, ਬਹੁਤ ਹੀ ਪਿਆਰੀ। ਮਿਲਾਂਗੇ ਅਗਲੀ ਕਿਸੇ ਵੀਡੀਓ 'ਚ, ਤਦ ਤੱਕ Just Enjoy.